ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਹਜ਼ਾਰ ਵਿੱਚ ਨਿਕਟੀਕਰਨ ਕਰਨਾ ਸਿੱਖਾਂਗੇ। ਨਿਕਟੀਕਰਨ ਦਾ ਮਤਲਬ ਨੇੜੇ ਹੈ ਕਿ ਹਜ਼ਾਰ ਕਿਸ ਦੇ ਨੇੜੇ ਆਉਂਦਾ ਹੈ। ਬਹੁਤ ਹੀ ਸੌਖਾ ਤਰੀਕਾ ਹੈ, ਇੱਕ ਸਿੰਪਲ ਟ੍ਰਿਕ ਦੇ ਨਾਲ ਇਹ ਆਪਾਂ ਨਿਕਟੀਕਰਨ ਕਰਨਾ ਸਿੱਖ ਜਾਵਾਂਗੇ। ਇਸ ਲਈ ਆਪਾਂ 0, 1, 2, 3 ਤੇ 4 ਇਹ ਪੰਜ ਅੱਖਰਾਂ ਨੂੰ ਇੱਕ ਸਾਈਡ ਤੇ ਰੱਖਾਂਗੇ। 5, 6, 7, 8 ਤੇ 9 ਇਹ ਇੱਕ ਪਾਸੇ ਰੱਖਾਂਗੇ। ਇਹ ਦੋ ਲਾਈਨਾਂ ਬਣਾ ਲੈਣੀਆਂ ਆਪਾਂ। ਜਿਸ ਤਰ੍ਹਾਂ ਆਪਣੇ ਕੋਲ ਇਹ ਰਕਮ ਹੈ 9376। ਹਜ਼ਾਰ ਵਿੱਚ ਇਸ ਦਾ ਨਿਕਟੀਕਰਨ ਕਰਨਾ ਹੈ। ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ ਦੀ ਥਾਂ ਤੇ ਆਪਣੇ ਕੋਲੇ 9 ਆਉਂਦਾ ਹੈ। ਹੁਣ ਇਹ 9 ਦਾ ਮਤਲਬ 9000 ਤੋਂ 10,000, ਵੀ ਇਹ 9000 ਦੇ ਨੇੜੇ ਹੈ ਕਿ 10,000 ਦੇ ਨੇੜੇ ਇਹ ਰਕਮ ਆਉਂਦੀ ਹੈ। ਹਜ਼ਾਰ ਤੋਂ ਅਗਲਾ ਅੱਖਰ ਫਿਰ ਆਪਾਂ ਚੱਕਣਾ ਹੈ। ਉਸ ਵਿੱਚ ਆਪਾਂ ਦੇਖਣਾ ਹੈ ਕਿ 3 ਆਪਣਾ ਕਿਹੜੇ ਪਾਸੇ ਜਾਵੇਗਾ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਉੱਪਰ ਲਾਈਨਾਂ ਲਿਖੀਆਂ 0, 1, 2, 3, 4, ਇਹ ਆਪਣੇ ਕੋਲੇ 9 ਕੋਲ ਜਾਣਗੀਆਂ, 9000 ਕੋਲੇ। 5, 6, 7, 8, 9 ਇਹ 10,000 ਕੋਲੇ ਜਾਵੇਗਾ। ਆਪਣੇ ਕੋਲੇ ਅਗਲਾ ਅੱਖਰ 3 ਆਇਆ ਹੈ ਤੇ 3 ਫਿਰ ਇਹ 9000 ਦੇ ਨਿਕਟੀਕਰਨ ਵਿੱਚ ਆਵੇਗਾ। ਇਹ ਇਸ ਦਾ ਆਨਸਰ ਹੈ। ਅੱਗੇ ਜਿੰਨੇ ਵੀ ਅੱਖਰ ਹੋਰ ਹੋਣ ਤਾਂ ਆਪਾਂ ਉਹ ਲਾ ਸਕਦੇ ਹਾਂ। ਇੱਕ ਹੋਰ ਰਕਮ ਪਾਉਂਦੇ ਹਾਂ, ਜਿਸ ਤਰੀਕੇ ਨਾਲ ਆਪਣੇ ਕੋਲੇ ਹੈ 7647। ਹੁਣ 7000 ਤੇ 8000 ਆਪਣੇ ਕੋਲੇ ਦੋ ਰਕਮਾਂ ਬਣ ਜਾਣਗੀਆਂ ਕਿ 7000 ਦੇ ਨੇੜੇ ਆਉਂਦੀ ਹੈ ਕਿ 8000 ਦੇ ਕੋਲ ਆਉਂਦੀ ਹੈ। 7000 ਤੇ 8000, ਜਾਂ ਤਾਂ ਆਪਣਾ ਇਹ ਰਕਮ 7000 ਦੇ ਕਰੀਬ ਆਵੇਗੀ ਜਾਂ 8000 ਦੇ ਕਰੀਬ ਆਵੇਗੀ। ਉਸ ਤਰੀਕੇ ਨਾਲ ਹੀ 0, 1, 2, 3, 4 ਇਹ 7000 ਦੇ ਨੇੜੇ ਜਾਣਗੇ, 5, 6, 7, 8, 9 ਇਹ 8000 ਦੇ ਕਰੀਬ ਜਾਣਗੇ। ਹੁਣ 1000 ਤੋਂ ਆਪਾਂ ਅਗਲਾ ਅੱਖਰ ਵੇਖਦੇ ਹਾਂ, ਉਹ ਆਪਣੇ ਕੋਲ ਹੈ 6। 6 ਜਿਹੜਾ ਹੈ ਉਹ ਆਪਣਾ 8000 ਦੇ ਕਰੀਬ ਜਾਂਦਾ ਹੈ, ਤਾਂ ਆਪਣਾ ਆਨਸਰ ਹੋਵੇਗਾ 8000। ਇਸ ਦੇ ਅੱਗੇ ਜਿੰਨੇ ਵੀ ਅੱਖਰ ਹੋਣ ਤੁਸੀਂ ਲਾ ਸਕਦੇ ਹੋ, ਜੇ ਨਹੀਂ ਹੈ ਤਾਂ ਇਹ ਆਪਣਾ ਆਨਸਰ ਹੈ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। Thank you for watching my video.